ਅੱਜ ਜੋ ਜਨਤਕ ਜਮਹੂਰੀ ਜਥੇਬੰਦੀਆਂ ਵੱਲੋਂ ਸੰਗਰੂਰ ਦੇ ਰੇਲਵੇ ਸਟੇਸ਼ਨ ਤੋਂ ਲੈ ਕੇ ਸੰਗਰੂਰ ਦੇ ਡੀਸੀ ਦਫ਼ਤਰ ਤੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਇਹ ਸਾਰੇ ਪੰਜਾਬ ਭਰ 'ਚ ਪ੍ਰਦਰਸ਼ਨ ਹੋਏ ਨੇ। ਜੋ ਪਿਛਲੇ ਦਿਨੀ ਇਕੱਤੀ ਅਗਸਤ ਨੂੰ NIA ਦੇ ਲਖਨਊ ਦਫ਼ਤਰ ਵੱਲੋਂ ਪੰਜਾਬ 'ਚ ਔਰ ਚੰਡੀਗੜ੍ਹ 'ਚ ਰੇਡ ਕੀਤੀ ਗਈ ਹੈ, ਇੱਕ ਆਗੂ ਇੱਕ ਵਕੀਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕਈ ਕਿਸਾਨ ਆਗੂਆਂ ਦੇ ਘਰਾਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਹੈ, ਕਈਆਂ ਨੂੰ ਸੰਮਣ ਕੀਤੇ ਗਏ ਹੈ। ਉਹ ਸਾਰੇ ਮਾਮਲੇ ਤੇ ਅੱਜ ਇਹ ਪ੍ਰਦਰਸ਼ਨ ਕੀਤਾ ਹੈ ਕਿ ਜੇ ਕੇਂਦਰ ਦਾ ਬਣਾਇਆ ਹੋਇਆ ਟੂਲ, ਉਹਦੀ NIA ਜਿਹੜੀ ਏਜੰਸੀ ਹੈ, ਇਹ ਏਜੰਸੀ ਦਾ ਇੱਕੋ ਹੀ ਕੰਮ ਰਹਿ ਗਿਆ ਕਿ ਲੋਕਾਂ ਦੇ ਸੰਘਰਸ਼ਾਂ ਨੂੰ ਔਰ ਉਹ ਸੰਘਰਸ਼ ਲੜਨ ਵਾਲੇ ਆਗੂਆਂ ਨੂੰ ਕਿਵੇਂ ਦਬਾਇਆ ਜਾਵੇ। ਤਾਂ ਪੰਜਾਬ ਦੇ ਜਿਹੜੇ ਲੜਨ ਵਾਲੇ ਲੋਕ ਨੇ, ਉਹ ਜਮਹੂਰੀਅਤ ਦੀ ਰਾਖੀ ਲਈ ਅੱਜ ਸੜਕਾਂ ਤੇ ਉਤਰੇ ਨੇ। ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਕਿ ਕੇਂਦਰ ਇਸ ਤਰ੍ਹਾਂ ਜਿਹੜੀ ਪੰਜਾਬ 'ਚ ਦਖਲਅੰਦਾਜ਼ੀ ਕਰੇ।
ਰਾਸ਼ਟਰਪਤੀ ਦੇ ਨਾਂ ਮੰਗ ਪੱਤਰ ਦਿੱਤਾ ਡੀਸੀ ਸੰਗਰੂਰ ਰਾਹੀਂ। ਕਿਰਤੀ ਕਿਸਾਨ ਯੂਨੀਅਨ ਨੇ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ, ਪੰਜਾਬ ਸਟੂਡੈਂਟ ਯੂਨੀਅਨ ਤੇ ਹੋਰ ਸਹਿਯੋਗੀ ਜਥੇਬੰਦੀਆਂ ਨੂੰ ਲੈ ਕੇ ਮੰਗ ਪੱਤਰ ਦੇਣ ਦਾ ਕਾਰਨ ਇਹ ਬਣਿਆ, ਪਿਛਲੇ ਸਾਲਾਂ ਦੇ ਦੌਰਾਨ ਜਿਹੜਾ ਦਿੱਲੀ ਦੇ ਵਿੱਚ ਇੱਕ ਮੋਰਚਾ ਲੱਗਿਆ ਸੀ, ਉਹ ਮੋਰਚੇ ਦੀ ਜਿਹੜੇ ਮੋਰਚੇ ਰਾਹੀਂ ਅਸੀਂ ਤਿੰਨ ਕਾਨੂੰਨਾਂ ਨੂੰ ਰੱਦ ਕਰਵਾਇਆ ਸੀ, ਉਹਦੀ ਅਗਵਾਈ ਪੰਜਾਬ ਨੇ ਕੀਤੀ ਸੀ। ਜਿਹੜੀ ਮੋਦੀ ਸਰਕਾਰ ਹੈ, ਉਹਨੇ ਉਹ ਕਾਨੂੰਨ ਤਾਂ ਰੱਦ ਕਰਤੇ, ਪਰ ਅੰਦਰ ਉਹਦੇ ਜਿਹੜੀ ਜ਼ਹਿਰ ਤੀ, ਜਿਹੜਾ ਗੁੱਸਾ ਤੀ, ਉਹ ਪੰਜਾਬੀਆਂ ਤੇ ਕੱਢਣਾ ਚਾਹੁੰਦਾ ਹੈ। ਉਹਨੇ NIA ਦੀਆਂ ਟੀਮਾਂ ਪੰਜਾਬ ਵਿੱਚ ਭੇਜ ਕੇ, ਜਿਹੜੀਆਂ ਯੂਪੀ ਦੀਆਂ ਉਹ ਟੀਮਾਂ ਨੇ ਪੰਜਾਬ ਵਿੱਚ ਭੇਜ ਕੇ ਸਾਡੇ ਬੁੱਧੀਜੀਵੀਆਂ ਤੇ, ਅਧਿਆਪਕਾਂ ਤੇ, ਵਕੀਲਾਂ ਤੇ, ਲੇਖਕਾਂ ਤੇ, ਕਿਸਾਨ ਆਗੂਆਂ ਤੇ, ਜਿਹੜੇ ਜਮਹੂਰੀਅਤ ਦੀ ਰਾਖੀ ਕਰਦੇ ਨੇ, ਜਿਹੜੇ ਜਮਹੂਰੀਅਤ ਨੂੰ ਬਚਾਉਣ ਦੀ ਗੱਲ ਕਰਦੇ ਨੇ, ਉਹਨਾਂ ਨੂੰ ਸਬਕ ਸਿਖਾਉਣ ਖਾਤਰ ਇਹ ਛਾਪੇ ਮਾਰ ਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ।